ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਨਮਕੀਨ ਚਾਵਲ। ਸਭ ਤੋਂ ਪਹਿਲਾਂ ਆਪਾਂ ਤੇਲ ਲਿਆ, ਵਿੱਚ ਪਾਇਆ ਜੀਰਾ, ਤੇਜ ਪੱਤਾ, ਪਿਆਜ਼, ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਉਸ ਤੋਂ ਬਾਅਦ ਐਡ ਕਰਾਂਗੇ ਆਲੂ ਤੇ ਆਲੂ ਨੂੰ ਆਪਾਂ ਹੁਣ ਪਕਾਵਾਂਗੇ, ਢੱਕ ਕੇ ਰੱਖ ਦੇਵਾਂਗੇ। ਤੇ ਦੇਖੋ, ਆਲੂ ਤੇ ਪਿਆਜ਼ ਦੋਨੇ ਆਪਣੇ ਭੁੱਜ ਚੁੱਕੇ ਆ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ। ਟਮਾਟਰ ਨੂੰ ਵੀ ਥੋੜ੍ਹਾ ਜਿਹਾ ਪਕਾਵਾਂਗੇ। ਜਿਹੜੇ ਪਿਆਜ਼ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਆਲੂਆਂ ਨਾਲੋਂ ਵੱਧ ਪਕਾਵਾਂਗੇ, ਤਾਂ ਕਰਕੇ ਆਪਾਂ ਨੇ ਜਿਹੜੇ ਪਿਆਜ਼ ਉਹ ਪਹਿਲਾਂ ਪਾਏ ਸੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਤੇ ਥੋੜ੍ਹੀ ਜਿਹੀ ਲਾਲ ਮਿਰਚ ਤੇ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਤੇ ਇਹਦੇ ਵਿੱਚ ਇੱਕ ਗਲਾਸ ਆਪਾਂ ਚਾਵਲ ਦਾ ਪਾਵਾਂਗੇ, ਦੋ ਗਲਾਸ ਪਾਣੀ ਦੇ ਪਾਵਾਂਗੇ ਤੇ ਇਹਨੂੰ ਆਪਾਂ ਬਸ ਪਾ ਕੇ ਪਕਾਵਾਂਗੇ, ਠੀਕ ਹੈ। ਆਪਾਂ ਜਿੰਨੇ ਚਾਵਲ ਲਏ ਉਦੋਂ ਡਬਲ ਪਾਣੀ ਲੈਣਾ ਵਾ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ ਰੱਖ ਦੇਵਾਂਗੇ ਪੱਕਣ ਵਾਸਤੇ, ਠੀਕ ਹੈ। ਤੇ ਵਿੱਚ ਨੂੰ ਆਪਾਂ ਚੈੱਕ ਕਰ ਲਵਾਂਗੇ, ਕਿਉਂਕਿ ਆਪਾਂ ਕੁੱਕਰ 'ਚ ਨਹੀਂ ਪਕਾਏ, ਖੁੱਲ੍ਹੇ ਪਕਾ ਰਹੇ ਹਾਂ। ਦੇਖੋ, ਇਹ 'ਚ ਥੋੜ੍ਹਾ ਜਿਹਾ ਪਾਣੀ ਰਹਿ ਗਿਆ ਏ ਤੇ ਥੋੜ੍ਹਾ ਜਿਹਾ ਇਹਨੂੰ ਹੋਰ ਪਕਾਵਾਂਗੇ, ਫਿਰ ਇਹਨੂੰ ਬੰਦ ਕਰ ਦੇਵਾਂਗੇ। ਦੇਖੋ, ਹੁਣ ਇਹਨੂੰ ਆਪਾਂ ਬੰਦ ਕਰ ਦੇਵਾਂਗੇ ਤੇ 15-20 ਮਿੰਟਾਂ ਬਾਅਦ ਖੋਲ੍ਹ ਕੇ ਦੇਖਾਂਗੇ ਤੇ ਆਪਣੇ ਜਿਹੜੇ ਚਾਵਲ ਆ ਉਹ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਨੇ। ਤੇ ਦੇਖੋ, ਤੇ ਬਹੁਤ ਹੀ ਟੇਸਟੀ ਬਣੇ ਆ। ਤੁਸੀਂ ਕਦੇ ਵੀ ਆਲੂ ਵਾਲੇ ਚਾਵਲ ਬਣਾ ਕੇ ਘਰੇ ਇੱਦਾਂ ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you for watching.